ਸਾਰੇ ਕਹੀ ਜਾਂਦੇ ਆ ਵਲੌਗ ਨਹੀਂ ਆਇਆ ਤੁਹਾਡਾ।
ਹਾਂ,
ਮੈਂ ਕਿਹਾ ਗਾਣਾ ਵੀ ਆਊਗਾ, ਸਾਡਾ ਵਲੌਗ ਵੀ ਆਊਗਾ।
ਹਾਂ,
ਚਾਰ ਰਹਿਓ ਹਰ ਜਾਪਨਾ ਸਾਜੋ ਏਕ ਕਰੀ।
ਆਹ ਸੈੱਟ ਲਿਆਂਦਾ ਮੈਂ ਅਹ, ਗੁਲਾਬ ਜਾਮਣਾ ਖਾਣ ਵਾਸਤੇ।
ਚੱਕ
ਵਾਹਿਗੁਰੂ,
ਆਹ ਤਾਂ ਮੈਂ ਮੈਟ ਲਿਆਈ ਹੁਣ, ਜਿਵੇਂ ਦਸਵੀਂ ਨੰਗੇ ਪੈਰੀ ਕਈ ਵਾਰ ਕਰਨੀ ਹੁੰਦੀ ਹੈ ਨਾ, ਪ੍ਰਸ਼ਾਦਾ ਬਣਾਉਣਾ ਹੁੰਦਾ ਆ, ਤਾਂ ਰਸੋਈ ਵਾਸਤੇ।
ਕੀ ਕੀ ਆਂਦਾ?
ਮੈਂ ਤੈਨੂੰ ਦੱਸਤਾ, ਇਹ ਤਾਂ ਮੇਰੇ ਨਾਲੋਂ ਵੀ ਟੱਪ ਗਈ,
ਹਾਂ, ਕਿਹਦਾ ਪਾਰਸਲ ਆ ਗਿਆ ਸੋਹਣੇ?
ਹਾਂ, ਇਹਨਾਂ ਦਾ ਮੈਨੂੰ ਅਹ, ਆਇਆ ਸੀ ਮੈਸੇਜ ਇੱਕ ਦਿਨ ਵੀ ਅਸੀਂ ਤੁਹਾਨੂੰ ਪਾਰਸਲ ਭੇਜਣਾ, ਮੈਂ ਨੇਲਜ਼ ਆਏ ਆ।
ਹਰਪ੍ਰੀਤ।
ਟਿੰ ਟਿ।
ਵੀਡੀਓ ਬਣਾਉਂਦਾ ਮੈਂ ਰਹਿ ਜਾਂਦਾ, ਸਾਰਾ ਕੁਛ ਕਰਦਾ ਮੈਂ ਰਹਿ ਜਾਂਦਾ। ਗਿਫਟ ਕਦੇ ਮੰਮੀ ਨੂੰ ਆ ਜਾਂਦਾ, ਕਦੇ ਇਹਨੂੰ ਆ ਜਾਂਦਾ। ਉਹ ਮੈਨੂੰ ਵੀ ਭੇਜਦਾ ਕਰੋ ਭਾਈ ਕੁਛ ਕੋਈ।
ਆ ਦੇਖੋ ਪੀਚ ਪੀਚ।
ਬਾਕੀ ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਚੱਲ ਪਿਆ, ਜੇ ਕਿਸੇ ਨੇ ਸ਼ੇਰਵਾਨੀ ਲਹਿੰਗੇ ਦੀ ਕੋਈ ਵੀ ਕਲੈਬ ਕਰਾਉਣੀ ਹੋਵੇ ਤਾਂ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ।
ਟੱਪ ਗਈ ਜ਼ਿਆਦਾ।
ਹਾਂ, ਹੁਣ ਦੇਖੀ ਚੱਲ ਵੀ ਤੁਹਾਨੂੰ ਦਿਖਾਊ ਹੁਣ ਸਾਰਾ ਕੁਝ ਵੀ ਲੈ ਕੇ ਕੀ ਕੀ ਆਂਦਾ।
ਹਾਂ,
ਆਹ ਤਾਂ ਮੈਂ ਮੈਟ ਲਿਆਈ ਹੁਣ, ਜਿਵੇਂ ਦਸਵੀਂ ਨੰਗੇ ਪੈਰੀ ਕਈ ਵਾਰ ਕਰਨੀ ਹੁੰਦੀ ਹੈ ਨਾ, ਪ੍ਰਸ਼ਾਦਾ ਬਣਾਉਣਾ ਹੁੰਦਾ ਆ, ਤਾਂ ਰਸੋਈ ਵਾਸਤੇ।
ਚੱਕ।
ਇਹ ਤਾਂ ਅੰਦਰਲੀ ਰਸੋਈ 'ਚ ਸੁੱਟੋ।
ਮੈਂ ਤੈਨੂੰ ਦੱਸਤਾ, ਇਹ ਤਾਂ ਮੇਰੇ ਨਾਲੋਂ ਵੀ ਟੱਪ ਗਈ।
ਵੇਖ ਲੈ ਖੁਸ਼ੀਆਂ ਡਾਢੇ ਦੋਹਾਂ ਦੇ ਟੱਬਰ ਸਾਡੇ, ਲੱਖਾਂ ਚੋਂ ਇੱਕ ਬੇਬੇ ਨੂੰ ਜਵਾਈ ਕਹੀਂ ਤੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ, ਪੱਗ ਤੇ ਲਾ ਸਿਹਰਾ ਨੀ, ਆ ਜਾ ਨੀ ਰੌਸ਼ਨ ਕਰਦੇ ਆ ਕੇ ਘਰ ਮੇਰਾ ਨੀ, ਰਸਮਾਂ ਨਾਲ ਵਿਆਹੁਣ ਆ ਗਿਆ। ਹੂੰ
ਹੋਰ ਕੀ, ਆ ਆ ਤਾਂ ਜਿਵੇਂ ਹੁਣ ਇੱਕ ਅੱਧੇ ਜਾਣੇ ਦੀ ਦਾਲ ਸਬਜ਼ੀ ਗਰਮ ਕਰਨ ਵਾਸਤੇ।
ਲੈ, ਲੈ।
ਹੁਣ ਸਰਦੀਆਂ ਆ ਗਈਆਂ ਨਾ, ਫਿਰ ਕਈ ਵਾਰ ਕੋਈ ਲੇਟ ਰੋਟੀ ਖਾਂਦਾ ਸਾਜਰੇ।
ਦੇਖੀ ਚੱਲ ਹੁਣ।
ਆਹ ਸੈੱਟ ਲਿਆਂਦਾ ਮੈਂ ਅਹ, ਗੁਲਾਬ ਜਾਮਣਾ ਖਾਣ ਵਾਸਤੇ।
ਚੱਕ।
ਵਾਹਿਗੁਰੂ,
ਖਾਣ ਵਾਸਤੇ।
ਆ ਦੇ,
ਹੂੰ ਲੈ ਆਈ
ਕਿਉਂ ਲਾ
ਜਿਵੇਂ ਆਏ ਗਏ ਆਏ ਗਏ ਨੂੰ ਜਿਵੇਂ ਆਪਾਂ ਗਰਮ ਗੁਲਾਬ ਜਾਮਣ ਦੇਣੀ ਆ।
ਇਹ
ਦੇ ਦੇਖੋ ਕਿੰਨੀ ਸੋਹਣੀ ਚੀਜ਼ ਆ।
ਇਹ ਕਹਿੰਦੀ ਐ ਡੌਂਕੇ ਨਾਲ ਹੀ ਮੂੰਹ ਚ ਲਾ ਲਿਆ ਕਰਨੀ ਆਏ ਵੀ ਐ ਮੂੰਹ ਚ ਪਾ
ਹੂੰ।
ਇਹਦੇ ਨਾਲ ਦੇ ਚਮਚੇ ਵੀ ਆ, ਚਮਚੇ ਪਤਾ ਨਹੀਂ ਮੈਂ ਕਹਾਂ
ਲਓ।
ਨਹੀਂ ਨਹੀਂ, ਮੂੰਹ 'ਚ ਥੋੜ੍ਹਾ ਪਾਉਣੀ ਆ, ਇਹਦਾ ਗਰਮ ਕਰਨੀ ਆ ਪੁੱਤ ਨਾ।
ਚਮਚੇ ਦੇ ਟੀਚੀ 'ਚ ਪਿਆ। ਨਹੀਂ ਨਹੀਂ,
ਨਹੀਂ, ਗਰਮ ਨਹੀਂ ਕਰਨੀ, ਇਹਦੇ ਵਿੱਚ ਪਾ ਦੇਣੀ ਹੈ ਕੜਾਈ ਹੀ ਜਿਹਦੇ।
ਬਸ ਐਂ ਫੜ ਕੇ ਖਾ ਲੈਣੀ ਆ। ਇਹ ਬਹੁਤ ਸੋਹਣੀ ਚੀਜ਼ ਆ।
ਹਾਂ ਬਸ।
ਠੀਕ ਹੈ,
ਖਾਈ ਜਾਓ,
ਇਹਦੇ ਨਾਲ ਇਹਦੇ ਨਾਲ ਦੇ ਚਮਚੇ ਵੀ ਉਹ ਟੇਚੀ 'ਚ ਹੀ ਪਏ ਆ ਹਜੇ, ਉਹ ਪਤਾ ਨਹੀਂ ਕਿਹੜੇ ਵਾਲੇ ਪਾਸੇ ਸੁੱਟੇ ਸੀ ਮੈਂ, ਉਹ ਅੱਡ ਲੈ ਲਏ ਫਿਰ ਮੈਂ।
ਚੱਲ ਲੱਭ ਲੱਭ ਜਾਣਗੇ। ਅੱਛਾ,
ਇਹ ਆਪਾਂ ਹਜੇ ਨਹੀਂ ਖੋਲਣਾ ਹੈ ਨੀ।
ਇਹਦੇ ਵਿੱਚ ਕਿੰਨੇ ਆਏ ਬੇਟੇ? ਇਹਦੇ ਵਿੱਚ ਕਿੰਨਾ ਸੈੱਟ ਹੈ?
ਛੇ ਆ ਜਿਹੜਾ, ਇੱਕ ਚ ਛੇ।
ਠੀਕ ਹੈ, ਠੀਕ ਹੈ।
ਛੇ ਜਣੇ ਨੂੰ ਹੋਣਗੇ।
ਇਹ ਹੁਣ ਮੈਂ ਕਿਹਾ ਆਈਂ ਡੱਬੇ ਹਜੇ ਆਪਾਂ ਰੱਖ ਦੇਣੇ ਆ,
ਜੇ ਬੰਦੇ ਵੱਧ ਆ ਗਏ ਫੇਰ?
ਫਿਰ ਉਹਨਾਂ ਨੂੰ ਚਿੱਟੀਆਂ ਕੌਲੀਆਂ ਕੱਢ। ਫੇਰ ਮੈਂ ਕਿਹਾ ਹੁਣ ਮੈਂ ਇਹ ਹਜੇ ਆਈਂ ਡੱਬੇ ਰੱਖ ਦੇਣੇ ਆ, ਤਾਂ ਬਹੁਤ ਭਾਂਡਾ ਪਿਆ। ਇਹ ਜਦੋਂ ਆਪਾਂ ਰਸੋਈ ਤਿਆਰ ਕਰਾ ਲਈ ਨਾ, ਉਹਦੀ ਅਲਮਾਰੀ ਕੱਚ ਦੀ ਬਣਾਵਾਂਗੇ, ਉਹ ਚ ਰੱਖਾਂਗੇ। ਹੁਣੇ ਤਾਂ ਆਪਾਂ ਲੈ ਲੈ ਕੇ ਬੈੱਡ ਭਰ ਦੇਣਾ ਇੱਕ ਭਾਂਡਿਆਂ ਦਾ ਕੱਚ ਦਾ।
ਆਹੋ, ਬਾਅਦ ਚ ਕਹਿੰਦੀ ਹੋਰ ਬਦਲਦੀਆਂ, ਹੁਣ ਰਿਵਾਜ ਗਿਆ।
ਆਹੋ,
ਆਹ ਬਹੁਤ ਸੋਹਣੀ ਚੀਜ਼ ਮਿਲ ਗਈ। ਦੋ ਚੀਜ਼ਾਂ ਦੀ ਡੀਲ ਹੋਈ ਸੀ, ਇੱਕ ਸੱਬੋ ਭੈਣੇ ਨੇ ਮਗਰਾਤਾ, ਪਾਲੋ ਭੈਣੇ ਨੇ, ਆਹ ਫਿਰ ਮੈਂ ਲੈ ਲਈ।
ਲੈ।
ਇਹ
ਇਹ ਤਾਂ ਕੱਢ ਹੀ ਲੈਣਾ ਆਪਾਂ।
ਚੱਕ।
ਲੈ, ਇਹ ਕੀ ਆ?
ਇਹ ਸੈਕ ਸੈਕਟਾਂ ਵਜਾਉਣ ਵਾਲਾ।
ਇਹ ਟੇਬਲ ਤੇ ਨਹੀਂ ਨਹੀਂ, ਇਹ ਐਂ ਟੇਬਲ ਤੇ ਰੱਖ ਦੇਣਾ, ਚਾਹੇ ਆਏ ਗਏ ਤੇ ਸੌਂਫ ਨਾਲ ਭਰ ਦੋ ਚਾਹੇ ਟੌਫੀਆਂ ਨਾਲ।
ਲੈ
ਚਲੋ ਠੀਕ ਹੈ, ਠੀਕ ਹੈ, ਹਾਂ ਠੀਕ ਹੈ, ਠੀਕ ਹੈ ਪੁੱਤ।
ਬਾਹਲੀ ਸੋਹਣੀ ਚੀਜ਼ ਹੈ ਇਹ ਤਾਂ ਬਸ। ਇਹ ਤਾਂ ਇੱਥੇ ਹੀ ਰੱਖ ਦੇਣਾ ਬਸ,
ਹੂੰ।
ਚਲੋ
ਇਹਦੇ ਇਹਦੇ ਤੇ ਹੀ ਰੱਖਣ ਨੂੰ ਲਿਆਂਦਾ ਇਹ।
ਨਹੀਂ, ਇਹਦੇ ਵਿੱਚ ਖੰਡ ਦੇ ਸੌਂਫ ਮਿਲਾ ਕੇ ਰੱਖ ਬਸ।
ਹਾਂਜੀ, ਚਾਹੇ ਖੰਡ ਦੇ ਸੌਂਫ। ਆ ਡੱਬੇ ਦਾ ਸੈੱਟ ਦੀ ਹੈ ਬਸ।
ਬਸ।
ਆ ਤਾਂ ਦੂਜੇ ਆ, ਇਹ ਕੱਚ ਦੀਆਂ ਡੱਬੀਆਂ
ਹੂੰ।
ਇਹ ਆਏ ਆ।
ਮਸਾਲੇ ਮਸੂਲੇ ਹੋਣਗੇ।
ਹਾਂਜੀ, ਜਿਵੇਂ ਹੁਣ ਲੈਚੀਆਂ ਪਾਉਣ ਨੂੰ, ਇੱਕ ਚ ਲੌਂਗ, ਇੱਕ ਚ ਸੌਂਫ।
ਹੂੰ।
ਇਹ ਪੂਰੀ ਪੈਕਿੰਗ ਮੈਨੂੰ ਵਧੀਆ ਮਿਲ ਗਈ।
ਨਹੀਂ, ਠੀਕ ਆ।
ਇਹ ਤਾਂ ਮੈਂ ਹੋਰ ਲਿਆਉਣੀਆਂ ਸੀ ਹਜੇ ਦੋ ਤਿੰਨ ਸੈੱਟ।
ਪੁੱਤ, ਕੀ ਗੱਲ ਆ?
ਗੱਲ ਕੀ ਹੋ ਗਈ, ਟੇਚੀ ਦਾ ਚੱਕਰ ਪੈ ਗਿਆ ਅੱਜ, ਸਮਾਨ ਵਾਲਾ ਘੱਟ ਸੀ। ਇੱਕ ਆਹ ਸੈੱਟ ਸੈੱਟ ਆ।
ਹੂੰ।
ਇਹ ਕੀ ਆ?
ਇਹ ਸੇਵੀਆਂ ਖਾਣ ਨੂੰ ਜਾਂ ਕਾਸਟਰਡ।
ਲੈ ਆਹ ਸੋਹਣਾ ਓਏ,
ਹੂੰ।
ਦੇਖਿਆ ਨਹੀਂ ਤੁਸੀਂ?
ਇਹ ਨਹੀਂ ਦੇਖਿਆ।
ਹਾਂ।
ਹੂੰ।
ਇਹ ਆ ਵੱਡਾ ਕੌਲਾ, ਪੂਡਿੰਗ ਸੈੱਟ ਹੁੰਦੇ ਆ ਇਹ, ਨਾਲ ਇਹਦੇ ਛੇ ਕੌਲੇ।
ਨਹੀਂ ਦੇਖਿਆ ਤਾਂ ਮੈਂ ਸੀਗਾ, ਮੈਨੂੰ ਆਇਆ ਨਹੀਂ ਸੀਗਾ ਵੀ ਤੂੰ ਲੈ ਲਿਆ ਇਹ।
ਹੂੰ।
ਹੂੰ।
ਲੈ ਲੈ ਚੱਕ ਤੇ ਜਦੋਂ ਤੁਸੀਂ ਗੱਡੀ ਜਾ ਕੇ ਦੂਆ ਚ, ਮੈਂ ਭੈਣੇ ਨੂੰ ਮੈਂ ਕਿਹਾ ਲੈ ਲੈਂਦੇ ਆ।
ਹੂੰ।
ਹੂੰ।
ਹਜੇ ਇੱਕ ਹੋਰ ਦੇਖਿਆ ਸੀ, ਉਹ ਰਹਿ ਗਿਆ। ਉਹ ਹੁਣ ਮੈਂ ਭਾਈ ਨੂੰ ਕਢਾ ਕੇ ਰੱਖਿਆ ਹੀ।
ਹੂੰ।
ਭੈਣੇ ਨੂੰ ਮੈਂ ਕਿਹਾ ਤੁਸੀਂ ਗੱਡੀ ਚ ਆਉਣਾ ਉਦੋਂ ਲਿਆਇਓ। ਉਹ ਐਡੀ ਸਾਰੀ ਕੇਟਲੀ ਆ ਤੇ ਚਾਹ ਹੀ ਉਹ ਜੀਆਂ ਹੀ ਛੇ ਪਿਆਲੀਆਂ ਨਾਲ ਪਲੇਟਾਂ।
ਹੂੰ।
ਚਲੋ
ਬਹੁਤ ਸੋਹਣਾ ਸੈੱਟ ਆ ਉਹ।
ਹਾਂਜੀ
ਹਾਂ, ਨਾ,
ਹਾਂਜੀ, ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸੋ ਇੰਦੌਰ ਤੋਂ ਵਾਪਸੀ ਦੌਰਾਨ ਪਹਿਲਾ ਪ੍ਰੋਗਰਾਮ ਵੀ ਆ ਗਿਆ ਤੇ ਅੱਜ ਚੱਲੇ ਆ ਸ੍ਰੀ
ਵਾਪਸ ਆ ਗਏ। ਹਾਂ, ਤੁਹਾਡੇ ਸਾਰੇ ਕਹੀ ਜਾਂਦੇ ਆ ਵਲੌਗ ਨਹੀਂ ਆਇਆ ਤੁਹਾਡਾ।
ਹਾਂ
ਮੈਂ ਕਿਹਾ ਗਾਣਾ ਵੀ ਆਊਗਾ, ਸਾਡਾ ਵਲੌਗ ਵੀ ਆਊਗਾ।
ਆ ਗਾਣਾ ਥੋੜਾ ਜਿਹਾ ਹੁਣ ਆਪਾਂ ਲੇਟ ਕਰਤਾ ਕਿਉਂਕਿ ਮੂਰੇ ਸਭਾ ਦੇ ਦਿਨ ਆਉਂਦੇ ਆ।
ਸਾਹਿਬਜ਼ਾਦੇ।
ਉਦੋਂ ਬਾਅਦ ਜਨਵਰੀ ਦੇ ਮਤਲਬ ਪਹਿਲੇ ਹਫਤੇ ਗਾਣਾ ਛੱਡ ਦਾਂਗੇ ਚੜ੍ਹਦੇ ਸਿਆਲ 'ਚ। ਹੁਣ ਸਭਾ ਦੇ ਦਿਨ ਆਉਂਦੇ ਆ, ਜਿਹਦੇ ਕਰਕੇ ਗਾਣਾ ਆਪਣਾ ਥੋੜਾ ਜਿਹਾ ਡਿਲੇ ਕਰਤਾ ਆਪਾਂ।
ਤਾਂ ਹੀ ਤਾਂ ਮੈਂ ਕਿਹਾ ਮੈਂ ਭਾਈ ਗਾਣਾ ਵੀ ਆਊਗਾ ਤੇ ਵਲੌਗ ਆ।
ਤੇ ਹਾਂ, ਅੱਜ ਕਿੱਥੇ ਚੱਲੇ ਆ?
ਚੱਲੇ ਲੰਮਿਆਂ ਨੂੰ।
ਲੰਮਿਆਂ ਵਾਲੇ ਬਾਬਾ ਜੀ।
ਹਾਂ,
ਲੰਮੇ ਨੂੰ ਲੰਮੇ ਆ ਪੀਸ।
ਉਹ ਆ ਗਿਆ ਲੰਮਾ, ਕਿਹੜਾ ਬਾਹਲੀ ਦੂਰ ਆ,
ਨਹੀਂ ਨਹੀਂ,
ਤੇਰੇ ਪਿਓ ਦਾ ਜਨਮ ਉੱਥੋਂ ਦਾ ਹੀ ਆ ਲੰਮ।
ਜੱਟ ਪੁਰਿਆਂ ਦਾ ਡੈਡੀ ਦਾ ਜਨਮ।
ਹਾਂ,
ਤੇ ਅੱਜ ਚੱਲੇ ਆ ਲੰਮੇ।
ਤਤਲੇ ਉੱਥੋਂ ਦੇ ਆ, ਜਸਕਰਨ ਕਾ ਪਿੰਡ ਉਹ ਆ ਤਤਲੇ।
ਜੱਟਪੁਰੇ।
ਹਾਂ ਲੰਮੇ
ਹੋਰ ਲੰਮੇ ਆ।
ਲੰਮੇ ਆ। ਅੱਛਾ ਅੱਛਾ, ਲੰਮੇ।
ਜਿਸ ਕਰਨ ਕਾ ਆਪਣੇ ਬਿੰਦਰ ਭੈਣ ਕਾ ਨੀਟੂ ਬਾਈ ਕਾ ਜਿਹੜਾ ਪਿੱਛਾ ਵਾ ਉਹ।
ਹਾਂ, ਸਾਰੇ ਉਹ ਸਾਰੇ ਤਤਲਿਆਂ ਦੇ ਘਰ ਹੀ ਆ ਜਿੰਨੇ ਧੋਥਣੇ,
ਹਾਂ ਧੋਥਣਾ ਜਿਹੜੇ ਗਏ ਵੇ ਆ, ਸਹੀ ਗੱਲ ਆ, ਇੱਥੋਂ ਹੀ ਗਏ ਵੇ ਆ
ਸਾਰੇ ਇੱਥੋਂ ਦੇ ਹੀ ਆ, ਲੰਮਿਆਂ
ਅੱਛਾ।
ਲੰਮਿਆਂ ਦੇ, ਤਾਂ ਹੀ ਤਾਂ ਤਤਲੇ ਆ, ਤਤਲੇ ਆ ਉੱਥੇ ਵੱਧ।
ਦੇ ਹੀ ਆ ਤਤਲੇ। ਹੂੰ।
ਆ
ਅੱਜ ਚੱਲੇ ਆ ਅਖੰਡ ਪਾਠ ਸਾਹਿਬ ਦਾ ਭੋਗ ਆ, ਤੇ ਉੱਥੇ ਚੱਲੇ ਆ ਤੇ ਲਵਾਵਾਂਗੇ ਹਾਜ਼ਰੀ, ਮਿਲਾਂਗੇ ਸਾਰੇ ਇੱਧਰ ਦੇ ਰਿਸ਼ਤੇਦਾਰਾਂ ਨੂੰ।
ਹਾਂ, ਸ਼ਾਮ ਨੂੰ।
ਚਾਚੂ ਨੇ ਨਾ ਕਰਾ ਦੂਜੀ ਭੇਜਤੀ ਲੋਕੇਸ਼ਨ ਇੱਕ।
ਕਿਹੜੀ ਲਾਈਵ?
ਹਾਂ, ਨਹੀਂ ਨਹੀਂ, ਕਰੰਟ।
ਕਰੰਟ ਹੀ ਚਾਹੀਦੀ ਹੁੰਦੀ ਆ।
ਕਰੰਟ ਨਹੀਂ, ਲਾਈਵ।
ਉਹ ਆ ਕੋਈ ਗੱਲ ਨਹੀਂ, ਆ ਗਈ ਆ। ਲੋਕੇਸ਼ਨ ਲਾਈ ਫਿਰਦੀ ਨੂੰ ਪਤਾ ਨਹੀਂ ਲੱਗਦਾ, ਬਾਤ ਤਾਂ ਨਹੀਂ ਹੋਰ ਹੀ ਪਾਸੇ ਤੁਰੀ ਫਿਰਦੀ ਆ।
ਜਿੱਥੋਂ ਮੈਂ ਗਿਆ ਸੀ ਉੱਥੋਂ ਤਾਂ ਮੋੜੀ ਨੀ ਗੀ, ਇੱਧਰੋਂ ਮੋੜੋ।
ਓ ਲੈ ਹੁਣ ਸਾਰਾ ਪਿੰਡ ਘੁਮਾ ਦੇ,
ਤੇ ਉਧਰੋਂ ਵਧੀਆ ਸੀ ਉਹ ਬੀਹੀ ਵਿੱਚ ਦੀ।
ਪਤਾ ਹੀ ਨਹੀਂ ਲੱਗਦਾ। ਸੋਹਣੇ ਤੈਨੂੰ ਹੈ ਨਹੀਂ ਤੂੰ ਯਾਰ, ਤੂੰ ਕੱਚਾ ਕਹੋ ਆ ਕਲਿੰਡਰ ਕੱਚਾ।
ਸਹੀ ਆ। ਮੈਂ ਸਹੀ ਬੋਲ ਰਹੀ ਸੀ ਉਦੋਂ, ਕਹਿੰਦੇ ਮੈਨੂੰ ਪਤਾ ਗੋਪੀ ਕੇ ਘਰਾਂ ਕੋਲ ਆ, ਗੋਪੀ ਕੇ ਘਰਾਂ ਕੋਲ ਆ।
ਗੋਪੀ ਘਰ ਦਾ ਪਰ ਢਿੱਲੋਂ ਪੱਤੀ ਚ ਆ, ਇੱਧਰ ਤਾਂ ਤਤਲਾ।
ਬਸ ਹੁਣ ਉਧਰ ਨੂੰ ਮੁੜ ਜਾਣਾ ਸਕੂਟਰੀ ਬੰਦੀ ਨੂੰ।
ਅੱਛਾ ਓਏ ਸਾਰਾ ਪਿੰਡ ਕਮਾਤਾ ਹੁਣ ਨਹੀਂ ਉਧਰ ਨੂੰ ਮੁੜ ਜਾਣਾ। ਕਿੱਧਰ ਨੂੰ?
ਆਹ ਦਿੰਨੀ ਆ ਤਾਂ ਗੱਡੀਆਂ ਖੜੀਆਂ।
ਕਿੱਥੇ ਆ ਘਰ? ਤਾਂ ਹੈ ਨਹੀਂ
ਚੱਲੀ ਚੱਲੋ ਬਸ, ਚੱਲੀ ਚੱਲੋ। ਦੱਸ ਦਿਓ ਗੱਡੀ ਕੋਲ ਉਧਰ ਨੂੰ ਮੋੜਿਓ। ਸੱਜੇ ਹੱਥ ਨੂੰ, ਸੱਜੇ ਹੱਥ ਨੂੰ,
ਗੱਡੀ ਦੇ ਨਾਲ ਦੀ।
ਦਰਵਾਜ਼ਾ ਨਹੀਂ ਆਇਆ।
ਹਾਂ ਦਰਵਾਜ਼ਾ ਤਾਂ ਆਇਆ ਨਹੀਂ।
ਸੱਜੇ ਹੱਥ ਮੋੜੋ।
ਸੱਜਾ ਹੱਥ ਕਿਹੜਾ ਤੇਰਾ, ਸੱਜਾ ਕਿ ਮੇਰਾ?
ਆ ਗਿਆ, ਆ ਗਿਆ, ਦੇਖਿਆ।
ਐ ਅੱਛਾ ਉਹ ਵਾਹ ਜੀ ਵਾਹ, ਉੱਨੀ ਸੌ ਸੰਤਾਲੀ ਦਾ ਬਣਿਆ ਦਰਵਾਜ਼ਾ।
ਇਹ ਨਹੀਂ ਕੱਚੀ ਤਾਂ ਰਹਿਣਾ, ਪਹਿਲਾਂ ਹੀ ਤੁਹਾਨੂੰ ਮੈਂ ਕਿਹਾ ਸੀ ਮੇਰੇ ਅਕੋਰਡਿੰਗ ਚੱਲੋ। ਬਸ ਆ ਗਿਆ ਘਰ ਉਹਦੇ ਸਾਹਮਣੇ, ਚਿੱਟੇ ਵਾਲਾ ਚਿੱਟਾ ਘਰ ਹੁਣ ਭੂਆ ਹੋਈ।
ਕਿੱਥੇ ਆ? ਉਹ ਸਾਹਮਣੇ ਚੱਟਾ ਹੈ। ਤੂੰ ਪਹਿਲਾਂ ਆਈ ਆ ਫਿਰ ਤੂੰ ਫਿਰ ਪਹਿਲਾਂ ਨਹੀਂ ਇੱਧਰ ਦੀ ਸਹੀ ਲੈ ਕੇ ਆਈ।
ਹਾਂ ਹਾਂ, ਛੋਟੀ ਹੁੰਦੀ ਮੈਨੂੰ ਬਹੁਤ ਲੈ ਕੇ ਆਉਂਦੇ ਹੁੰਦੇ ਸੀ।
ਆ ਬੱਲੇ ਤੇਰੇ ਕਿਵੇਂ ਆ ਕਾਟੋ ਹੈ ਕਾਟੋ ਦਾ। ਸਤਿ ਸ਼੍ਰੀ ਅਕਾਲ ਭੂਆ ਜੀ। ਹੋਰ ਠੀਕ ਹੋ?
ਹਾਂਜੀ।
ਵਾਹਿਗੁਰੂ।
ਅੰਤ ਨਾ ਪਾਪ ਦੇ ਸਵਾ ਮਨ, ਇੰਦਰ ਮਹਾ ਸਿਧ ਜੋਗ ਕਰੀ। ਫਲ ਵੇਦ ਬਰੰਚ ਵਿਚਾਰ ਰਹਿਓ, ਹਰ ਜਾਪ ਸਾਗਿਓ ਹਿਤ ਕਰੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂ, ਗੁਆਂਢੀ ਹੋ ਗਈ, ਗੱਲ ਪੱਕੀ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਠੀਕ ਹੋ ਜੀ? ਠੀਕ ਠਾਕ? ਹਾਂਜੀ ਹਾਂ, ਤੁਸੀਂ ਦੱਸੋ।
ਰਾਜਵੀਰ ਦੇ ਦਾਦੀ ਨੇ ਇੱਧਰ। ਇੱਕ ਮਿੰਟ ਹੋਇਓ ਅੱਗੇ ਨੂੰ।
ਹਾਂਜੀ ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ? ਹਾਂਜੀ ਹਾਂ।
ਦੇਖਿਆ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਬਿਮਾਰ ਹੋ ਜਾਂਦੇ।
ਠੀਕ ਹੈ ਜੀ। ਲਓ ਜੀ, ਮਾਰ ਲਿਆ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਬਸ ਵਧੀਆ, ਵਧਾਈਆਂ ਤੁਹਾਨੂੰ ਬਹੁਤ ਬਹੁਤ ਭਾਈ ਵਿਆਹ ਦੀਆਂ।
ਮੈਂ ਹੋ ਗਏ ਦੋ ਤਿੰਨ ਦਿਨ, ਨਹੀਂ ਮੰਡੇ ਆਈ ਸੀਗੀ।
ਠੀਕ ਹੈ।
ਹੋਰ ਕਿੱਦਾਂ?
ਚਲੋ
ਮੇਰਾ ਨਾਮ ਕਿੱਦਾਂ ਭੁੱਲ ਜਾਂਦੇ
ਹਰਨੀ।
ਤੁਹਾਡਾ ਵਿਆਹ ਸਾਰਾ ਦੇਖਿਆ ਸੀ।
ਠੀਕ ਹੈ।
ਇੰਦੌਰ ਤੋਂ ਆਉਂਦੇ ਲੇਟ ਹੋ ਗਏ।
ਤੁਸੀਂ ਬਹਿ ਜਾਓ ਆਂਟੀ ਇੱਥੇ ਹੀ। ਭਾਬੀ ਕੱਲ ਜਦੋਂ ਇੰਦੌਰ ਤੋਂ ਤੁਰੇ, ਬਸ ਪਹਿਲਾਂ ਸਾਡੀ ਟ੍ਰੇਨ ਲੇਟ ਹੋ ਗਈ, ਘਰੇ ਪਹੁੰਚੇ ਸਾਨੂੰ ਪੰਜ ਵੱਜ ਗਏ। ਅੱਜ ਉੱਠ ਹੀ ਨਹੀਂ ਹੋਇਆ, ਤਾਂ ਵੀ ਨੌ ਵਜੇ ਦੇ ਤੁਰਦੇ ਤਾਂ ਸਾਨੂੰ ਗਿਆਰਾਂ ਵੱਜ ਗਏ।
ਕਿੱਥੇ ਆ ਭੂਆ, ਕਿੱਥੇ ਆ ਓਏ? ਓਏ ਟੁੱਡੀ ਦੀ। ਹਾਂ ਹਾਂ, ਤੂੰ ਵੀ ਆਉਣਾ? ਹਾਂ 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 ਹਾਂ, ਫੜੋ ਤੁਸੀਂ। ਚਲੋ ਜੀ, ਆ ਜਾਓ ਹੁਣ ਆਂਟੀ, ਚੱਲ ਗਏ ਪਿੰਡ ਨੂੰ। ਚਲੋ ਚੱਲ ਗਏ।
ਚਲੋ ਚੱਲੀਏ ਭਾਈ, ਚਲੋ ਪ੍ਰੋਗਰਾਮ ਤੇ, ਤੇ ਫਿਰ ਨੱਚਣਾ ਟੱਪਣਾ ਵੀ ਆ।
ਹਾਂ ਹਾਂ, ਚਲੋ।
ਮੈਂ ਵੀ ਆਉਂਗੀ, ਆਉਂਗੀ ਮੈਂ ਵੀ।
ਤੁਸੀਂ ਨਹੀਂ ਆਏ, ਸਹੀ ਗੱਲ ਆ, ਹੁਣ ਆ ਜਾਓ ਚਾਚੇ ਹੁਣੀ ਤਾਂ ਇੰਨੇ
ਹਾਂ, ਹੁਣ ਆ ਜਾਓ ਪਿੰਡ ਜੀ, ਮਾਰਿਓ ਗੇੜਾ ਪਿੰਡ। ਜ਼ਰੂਰ ਜ਼ਰੂਰ। ਚਲੋ
ਚੱਲਦੇ ਆਂ, ਚੱਲ ਮਿਲਦੇ ਹਾਂ।
ਚਲੋ ਜੀ, ਬਹੁਤ ਵਧੀਆ ਪ੍ਰੋਗਰਾਮ ਸੀਗਾ ਤੇ ਬਹੁਤ ਜਾਣੇ ਅੱਜ ਮਿਲੇ।
ਹੂੰ
ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਜਿਹੜਾ ਤੁਸੀਂ ਇੰਨਾ ਪਿਆਰ ਕਰਦੇ ਹੋ, ਤੇ ਵਾਹਿਗੁਰੂ
ਸਾਰਿਆਂ ਦਾ
ਮੈਂ ਪਰਸ ਚ ਫੋਨ ਮੇਰਾ।
ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ।
ਜਿਹੜੇ ਯਾਦ ਕਰਦੇ ਸਭ ਨੂੰ ਮਿਲ ਪਏ।
ਹਾਂ, ਚਲੋ ਵਧੀਆ।
ਹੂੰ, ਸਹੀ ਗੱਲ ਆ।
ਜਿਹੜੇ ਹਾਂ
ਅੱਛਾ ਓਏ, ਆਹ ਤਾਂ ਬਾਹਲੀ ਨੇੜੇ ਆ ਇੱਧਰ ਦੀ ਤਾਂ।
ਤੇ ਹੋਰ ਕਿੱਧਰ ਚਲੇ ਗਏ
ਹੁਣ ਦੇਖ ਲਓ ਕਿਹੜਾ ਵਾ ਚੌਂਕ।
ਮੈਨੂੰ ਤਾਂ ਠੀਕ ਆ, ਆਹ ਤਾਂ ਸਿੱਧਾ ਹੀ ਆ, ਆਹ ਤਾਂ ਬਾਹਲਾ ਸਿੱਧਾ ਰਾਹ ਲਾ।
ਤੇਰਾ ਸੜਕ ਸਿੱਧੀ
ਅੱਛਾ, ਉਹ ਮੋੜ ਵਾਲਾ
ਤੇ ਹੋਰ
ਓਹੋ, ਠੀਕ ਆ ਠੀਕ ਆ ਠੀਕ ਆ।
ਹਾਂ
ਇਹਦਾ ਹਾਂ, ਹੁਣ ਪਤਾ ਲੱਗ ਗਿਆ।
ਹੁਣ ਆਪਾਂ ਨੂੰ ਪਤਾ ਲੱਗ ਗਿਆ। ਚਲੋ। ਹੂੰ
ਵਾਹ, ਹੁਣ ਤੈਨੂੰ ਇੱਥੇ ਛੱਡ ਦਿਆ ਕਰਨਾ।
ਹਾਂ।
ਹੁਣ ਡੈਡੀ ਨੂੰ ਦਵਾਈ ਦਵਾ ਕੇ ਲਿਆਉਣੀ ਆ ਯਾਰ ਜਾ ਡੈਡੀ ਨੂੰ ਫੋਨ ਲਾਉਣਾ ਵੀ ਡੈਡੀ ਤੁਹਾਨੂੰ ਮੈਂ ਮੋੜ ਤੇ ਤਾਰ ਦੇਣਾ, ਡੈਡੀ ਨੂੰ ਬਹਾ ਲੈਣਾ, ਕਿਉਂਕਿ ਬਾਅਦ ਚ ਡਾਕਟਰ ਨੇ ਬੰਦ ਹੋ ਜਾਣਾ ਦੋ ਵਜੇ ਅੱਜ।
ਹੂੰ ਠੀਕ ਠੀਕ ਆ। ਓਕੇ।
ਹਾਂ, ਕਿਹਦਾ ਪਾਰਸਲ ਆ ਗਿਆ ਸਾਹਮਣੇ ਹੈ?
ਮੇਰਾ
ਕੀ ਹੈ ਇਹ ਚ?
ਹਾਂ, ਇਹਨਾਂ ਦਾ ਮੈਨੂੰ ਅ, ਆਇਆ ਸੀ ਮੈਸੇਜ ਇੱਕ ਦਿਨ ਵੀ ਅਸੀਂ ਤੁਹਾਨੂੰ ਪਾਰਸਲ ਭੇਜਣਾ।
ਹਰਪ੍ਰੀਤ।
ਮੈਨੂੰ ਨੇਲਸ ਆਏ ਆ। ਟਿੰ ਟਿ ਪ੍ਰੈਸ ਔਨਸ।
ਅੱਛਾ, ਨੌ ਆਏ ਆ ਹੈ,
ਹਾਂ, ਆਹ ਕਿੰਨੇ ਸੋਹਣੇ ਬਣੇ ਹੋਏ ਆ, ਪ੍ਰੈਸ ਔਨ ਨੇਲਸ ਆ।
ਸੋਹਣੇ ਆ।
ਜਿਵੇਂ ਹੁਣ ਵਿਆਹ, ਮਤਲਬ ਆ ਦੇਖੋ, ਇਹਦੇ ਪਿੱਛੇ ਆਹ ਦਿੱਤੇ ਹੁੰਦੇ ਆ ਸਟਿੱਕਰ, ਐਦਾਂ ਗਮ ਪੇਸਟ ਵਾਲੇ ਹੁੰਦੇ ਆ।
ਉਹ ਕੀ ਹੁੰਦੇ ਆ?
ਹੁਣ ਜਿਵੇਂ ਕਿਹਦੇ ਕੋਲ ਇੰਨਾ ਟਾਈਮ ਹੁੰਦਾ ਵੀ ਜਾ ਕੇ ਐਕਰੈਲਿਕ ਤੇ ਜੈਲ ਕਰਾ ਕੇ ਆਵੇ, ਐਦਾਂ ਦੇ ਸੈੱਟ ਬਣਵਾ ਬਣਵਾ ਰੱਖ ਲਓ, ਜਦੋਂ ਕਿਤੇ ਜਾਣਾ ਕਰਕੇ ਫਟਾਫਟ ਭੱਜੋ।
ਅੱਛਾ,
ਆ ਦੋ ਸੈੱਟ ਉਹਨਾਂ ਨੇ ਮੈਨੂੰ ਭੇਜੇ ਆ ਗਿਫਟ।
ਚੱਲ ਚੱਲ, ਫੇਰ ਤਾਂ ਵਧ ਗਿਆ ਭਾਈ। ਹਰਪ੍ਰੀਤ ਕੌਰ ਜੀ ਨੇ ਸਾਡਾ ਚਾਰ ਹਜ਼ਾਰ ਰੁਪਈਆ ਬਚਾਤਾ ਫਿਰ ਤਾਂ। ਧੰਨਵਾਦ। ਤੇ ਨੌ ਸੱਚੀ ਬਹੁਤ ਸੋਹਣੇ ਆ।
ਬਹੁਤ ਸੋਹਣੀ ਉਹਨਾਂ ਨੇ ਆ ਦੇਖੋ ਡਿਜ਼ਾਈਨਿੰਗ ਕਰਕੇ ਭੇਜੀ ਆ, ਮਹਿਰੂਨ ਰੈੱਡ।
ਹਾਂ, ਆ ਵੀ ਨਹੀਂ, ਇਹ ਬਣਾਏ ਫਿਰ ਕਿਵੇਂ ਆ? ਤੂੰ ਤਾਂ ਗਈ ਵੀ ਨਹੀਂ ਉੱਥੇ।
ਉਹਨਾਂ ਨੇ ਮੈਨੂੰ ਕਿਹਾ ਸੀ ਕਿ ਆਪਦੀ ਫਿੰਗਰ ਕੋਲੇ ਵੀ ਕੋਈ ਵੀ ਕੁਆਇਨ ਰੱਖ ਕੇ ਫੋਟੋ ਭੇਜ ਦਿਓ ਬਸ।
ਅੱਛਾ, ਘਰੇ ਬੈਠਿਆਂ ਨੂੰ ਹੀ ਬਣਾ ਕੇ ਆ ਜਾਂਦੇ ਆ।
ਹੂੰ।
ਹਾਂ ਵੀ ਸਾਨੂੰ ਇਹਨੂੰ ਤਾਂ ਆ ਗਏ, ਸਾਨੂੰ ਤਾਂ ਕੀ ਕਹਿ ਸਕਦੇ ਆ। ਵੀਡੀਓ ਬਣਾਉਂਦਾ ਮੈਂ ਰਹਿ ਜਾਂਦਾ, ਸਾਰਾ ਕੁਛ ਕਰਦਾ ਮੈਂ ਰਹਿ ਜਾਂਦਾ। ਗਿਫਟ ਕਦੇ ਮੰਮੀ ਨੂੰ ਆ ਜਾਂਦਾ, ਕਦੇ ਇਹਨੂੰ ਆ ਜਾਂਦਾ। ਉਹ ਮੈਨੂੰ ਵੀ ਭੇਜਦਾ ਕਰੋ ਭਾਈ ਕੁਛ ਕੋਈ।
ਆ ਦੇਖੋ ਪੀਚ, ਪੀਚ ਪਿੰਕ ਦੇਖੋ ਕਿੰਨੇ ਸੋਹਣੇ ਨੇਲਸ ਆਏ ਆ।
ਉਹ ਕੋਈ ਕੋਟ ਕੂਟ, ਪੈਂਟ, ਕੁੜਤਾ, ਪਜਾਮਾ ਪਜੂਮਾ।
ਅੱਛਾ ਹੈ ਨਹੀਂ ਹੈ।
ਨਹੀਂ, ਸਹੀ ਗੱਲ ਆ ਫਿਰ। ਗਿਫਟ ਤਾਂ ਤੁਸੀਂ ਲੈ ਜਾਂਦੇ ਯਾਰ, ਵੀਡੀਓ ਬਣਾਉਂਦਾ ਮੈਂ ਰਹਿ ਜਾਂਦਾ ਵਿਚਾਰਾ।
ਹਜੇ ਇੱਕ ਗਿਫਟ ਹੋਰ ਆਇਆ, ਉਹ ਵੀ ਫੇਸਿਸ ਕੈਨੇਡਾ ਤੋਂ।
ਹੁਣ ਹੋਰ ਕੀ ਆ ਗਿਆ? ਹਾਂ,
ਉਹਦੀ ਵੀ ਮੈਂ ਹਜੇ ਕਰਨੀ, ਉਹਨਾਂ ਦੇ ਮੈਸੇਜ ਆਈ ਜਾਂਦੇ ਆ ਕੋਲੈਬ। ਲੈ ਹੁਣ ਉਹਦੀ ਵੀ ਵੀਡੀਓ ਬਣਾ ਲਈ, ਇਹਦੀ ਤਾਂ ਮੈਂ ਬਣਾ ਲਈ ਬਸ।
ਹੋਰ ਕੀ ਆਇਆ ਹੁਣ?
ਇੱਕ ਮੈਨੂੰ ਸੀਰਮ ਆਇਆ, ਇੱਕ ਮੈਨੂੰ ਸਟ੍ਰੋਬ ਕਰੀਮ ਆਈ ਆ, ਇੱਕ ਇੱਕ ਲਿਪਸਟਿਕ ਆਈ ਆ ਫੇਸਿਸ ਕੈਨੇਡਾ।
ਉਹ ਜਾਗ ਚ ਕੋਈ ਹੈਗਾ ਬੰਦਿਆਂ ਵਾਲਾ ਹੈਗਾ ਕੋਈ? ਬਈ ਮੈਂ ਵੀ ਹੈਗਾ ਆ ਦੇ। ਹਾਂ, ਸੋਹਣਾ ਮੁੰਡਾ।
ਤੇ ਤੀਜਾ ਪਾਰਸਲ ਜਿਹੜਾ ਮੇਰਾ ਹੈਗਾ ਬਾਥ ਐਂਡ ਬੋਡੀ।
ਹਾਂ, ਤਿੰਨ ਪਾਰਸਲ ਆਏ ਆ ਤੈਨੂੰ।
ਹੂੰ, ਆ ਤਾਂ ਮੇਰਾ ਇੱਕ ਪਾਰਸਲ ਹੋ ਗਿਆ।
ਉਹ ਜਾਗਦੀ ਜ਼ਮੀਰੋ, ਮੇਰੇ ਭੈਣੋ ਤੇ ਮੇਰੇ ਵੀਰੋ, ਮੈਂ ਵੀ ਹੈਗਾ। ਹਾਂ, ਮੁੰਡਾ ਕੁੜੀਆਂ ਵਾਲਾ ਯਾਰ ਕਾਹਨੂੰ ਤੁਸੀਂ, ਇਹਦੇ ਕੋਲ ਤਾਂ ਬਹੁਤ ਸਮਾਨ ਆ ਯਾਰ, ਮੇਰੇ ਕੋਲ ਸਮਾਨ ਹੈ ਨਹੀਂ ਇੰਨਾ। ਮੂਹਰੇ ਵਿਆਹ ਆਉਂਦੇ ਆ।
ਅੱਛਾ,
ਹੋਰ ਇਹਦੇ ਤਾਂ ਲੈ ਆਇਆ ਪਿਆ ਸਮਾਨ ਸੱਚੀ, ਤਿੰਨ ਚਾਰ ਪਾਰਸਲ ਇਹਨੂੰ ਅੱਜ ਆਏ ਆ।
ਆਹ ਤਾਂ ਮੇਰਾ ਦੂਜਾ ਪਾਰਸਲ, ਇਹਦੀ ਨਹੀਂ ਮੈਂ ਬਣਾਉਣੀ ਹਜੇ।
ਹਾਂ, ਬਾਥ ਐਂਡ ਬੋਡੀ ਵਾਲਿਆਂ ਦੀ ਬਣਾਉਣੀ ਨਹੀਂ ਇਹਨਾਂ ਦੀ।
ਆਹ ਅੱਜ ਮੈਂ ਨਵਾਂ ਪਰਸ ਕੱਢਿਆ।
ਪਰਸ ਤਾਂ ਆਪਦਾ, ਇਹ ਤਾਂ ਨਹੀਂ ਆਏਗਾ।
ਨਹੀਂ ਨਹੀਂ, ਇਹ ਤਾਂ ਮੇਰਾ ਬਾਹਰ ਅੱਧੀ ਪੈਕਿੰਗ ਖੋਲੀ ਇਹਦੀ ਤਾਂ ਮੈਂ ਹਜੇ। ਸੋਹਣੀ।
ਆਹ, ਤਿੰਨ ਪਾਰਸਲ ਆਏ ਅੱਜ। ਮੇਰੀ ਮਾੜੀ ਕਿਸਮਤ ਤਿੰਨ ਹੀ ਇਹਦੇ। ਨਹੀਂ ਯਾਰ, ਮਾੜਾ ਮੋਟਾ ਯਾਰ ਤਰਸ ਕੇ ਦਿਆ ਕਰੋ ਯਾਰ ਭਰਾ ਤੇ ਵੀ ਹੈ। ਇਹਦੇ ਕੋਲ ਤਾਂ ਬਹੁਤ ਆ ਦੇ ਬਾਲ ਬੂਲ ਪੱਟੀ ਇਹਦੇ ਕੋਲ ਆਮ ਆ, ਬੁਰਸ ਬੁਰਸ ਆਮ ਆ। ਹੁਣ ਮੂਹਰੇ ਜਿਵੇਂ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਆਉਂਦਾ, ਸਹੀ ਗੱਲ ਆ, ਕੁੜਤੇ ਕੁੜਤੇ ਪਜਾਮੇ, ਕੋਟ ਪੈਂਟ, ਜੈਕਟਾਂ।
ਅੱਛਾ ਅੱਛਾ,
ਮੈਨੂੰ ਵੀ ਯਾਰ ਭੇਜ ਦਿਆ ਕਰੋ ਕੁਛ ਨਾ ਕੁਛ, ਚੈੱਕ ਕਰਕੇ ਆਪਾਂ ਦੇਖ ਲਿਆ ਕਰਾਂਗੇ ਕਿ ਲੀੜਾ ਕਿਸੇ ਦਾ ਕਿਵੇਂ ਆ। ਹੈਂ,
ਆਪ ਤਾਂ ਉਧਰੋਂ ਰੈਗੂਲਰ ਤੋਂ ਖਰੀਦ ਲਏ ਕੱਪੜੇ।
ਉਹ ਹੁਣ ਰੌਲਾ ਤਾਂ ਉਹੀ ਆ, ਅਸੀਂ ਤਾਂ ਖਰੀਦਣ ਵਾਲੇ ਆ ਭਾਈ, ਅਸੀਂ ਤਾਂ ਖਰੀਦ ਕੇ ਪਾਉਣੇ ਆ। ਤੁਹਾਨੂੰ ਦੋਹਾਂ ਨੂੰ, ਨੂੰਹ ਸੱਸ ਨੂੰ ਕਦੇ ਨਾ ਕੁਛ ਨਾ ਕੁਛ ਆਇਆ ਰਹਿੰਦਾ, ਕਦੇ ਮੰਮੀ ਨੂੰ ਸੂਟ ਆ ਜਾਂਦਾ, ਕਦੇ ਤੈਨੂੰ ਕੁਛ ਆ ਜਾਂਦਾ।
ਹਮ।
ਗਰੀਬ ਤਾਂ ਬਸ ਕੈਮਰਾ ਲੈ ਕੇ ਆਏ ਵੀਡੀਓ ਬਣਾਉਣ ਵਾਲਾ। ਹੁਣ ਕੀ ਖੋਲਣਾ?
ਨਹੀਂ, ਉਹ ਤਾਂ ਮੈਂ ਕੁਛ ਦੇਖ ਰਹੀ ਸੀ।
ਉਹ ਫੇਸ ਕੈਨੇਡਾ ਦੇ ਕਿਹੜੇ ਕਹਿੰਨੀ ਆ?
ਹਾਂ, ਉਹ ਪ੍ਰੋਡਕਟ ਖੋਲੇ ਸੀ ਮੈਂ ਕੱਲ, ਯੂਜ਼ ਕੀਤੇ ਸੀ ਮੈਂ, ਉਹਦੀ ਸਟ੍ਰੋਬ ਕਰੀਮ ਰੱਖ ਕੇ ਭੁੱਲ ਗਈ ਕਿੱਥੇ ਆ।
ਲੈ ਬਈ,
ਉਹ ਦੂਜੇ ਐਲ ਵੀ ਵਾਲੇ ਪਰਸ ਚ ਹੋਣੀ ਆ। ਆਹ ਦੇਖ, ਇੱਕ ਤਾਂ ਸਟ੍ਰੋਬ ਕਰੀਮ ਆਈ ਸੀ ਨਾਈਸੀਨਾਮਾਈਡ, ਇੱਕ ਆ ਮੋਇਸਚਰਾਈਜ਼ਰ।
ਅੱਛਾ, ਫੇਸ ਕੈਨੇਡਾ ਦਾ ਆਇਆ ਹੈ। ਇਹ ਕੈਨੇਡਾ ਤੋਂ ਆਇਆ ਤੈਨੂੰ? ਹਾਂ, ਅੱਛਾ
ਨਹੀਂ, ਪ੍ਰੋਡਕਟ ਤਾਂ ਇੱਧਰ ਲਈ ਆ, ਕੰਪਨੀ ਦਾ ਨਾਮ ਆ ਫੇਸਿਸ can.
ਠੀਕ ਆ। ਹੋਰ ਕੀ ਆ? ਸੁਰਖੀ ਆਈ ਸੀ।
ਹਮ।
ਵਾਹ ਜੀ ਵਾਹ। ਓਏ ਇਹਦੇ ਕੋਲ ਤਾਂ ਬਹੁਤ ਆ। ਓਏ ਇਹੋ ਜਿਹਾ ਕੁਛ ਨਾ ਭੇਜਿਆ ਕਰੋ ਇਹਨੂੰ। ਨਹੀਂ ਉਹ ਚਲੋ ਭੇਜ ਦਿਆ ਕਰੋ, ਐ ਤਾਂ ਖਰਚਾ ਬਚ ਜਾਂਦਾ ਗਰੀਬ ਦਾ।
ਜਾ
ਬਹੁਤ ਬਹੁਤ ਧੰਨਵਾਦ। ਵੈਸੇ ਆਪਾਂ ਚਲੋ ਮਜ਼ਾਕ ਕਰਦੇ ਆ, ਜਿਹੜਾ ਵੀ ਤੁਸੀਂ ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੇ ਪ੍ਰੋਡਕਟ ਆਉਣੇ ਸ਼ੁਰੂ ਹੋ ਗਿਆ ਤੁਹਾਡੀ ਕਿਰਪਾ ਦੇ ਨਾਲ, ਸਾਰਿਆਂ ਦੇ ਨਾਲ ਤੁਸੀਂ ਇੰਨਾ ਪਿਆਰ ਕਰਦੇ ਹੋ।
ਆ ਟੈਂਟ ਆ ਆ ਸੱਚ ਟੈਂਟ ਆਇਆ ਸੀ।
ਅੱਛਾ ਆ ਵਾਹ ਹੈ,
ਨਹੀਂ, ਇੱਕ ਹੋਰ ਆ।
ਚਾਰ ਕੁਛ ਆਇਆ।
ਯੈਸ।
ਆਹ ਤਾਂ ਗੁਲਾਬ ਜਿਹਾ ਲੱਗਦਾ ਮੈਨੂੰ।
ਗੁਲਾਬ ਜਾਮੁਨ ਇਹ ਉਹ ਹੁੰਦਾ ਵਾ Makeup remover plus toner.
ਕੀ ਹੁੰਦਾ? ਅੱਛਾ ਇਹ ਬਾਈ ਤੁਹਾਡੀਆਂ ਤੁਸੀਂ ਹੀ ਜਾਣੋ ਜਾਂ ਬੀਬੀਆਂ ਜਾਣਨ ਜਿਹੜੀਆਂ ਦੇਖਦੀਆਂ।
ਇੰਦਰ, ਮੇਰਾ ਨਾ ਦੂਜਾ ਪਰਸ ਨੀਚੇ ਟੇਚੀ 'ਚ ਹੀ ਪਿਆ ਮੈਨੂੰ ਲੱਗਦਾ ਹਜੇ।
ਹਾਂ, ਉਹਦੇ 'ਚ ਰਹਿ ਗਈ ਉਹ।
ਹਾਂ, ਸਟ੍ਰੋਬ ਕਰੀਮ ਮੇਰੀ ਉਹ 'ਚ ਰਹਿ ਗਈ, ਮੈਂ ਕੱਢ ਕੇ ਲਿਆਈ।
ਚੱਲ ਕੋਈ ਨਾ, ਕੱਢ ਲਿਆ ਫਿਰ ਇਹਦਾ ਵੀ ਬਣਾ ਦਈਏ, ਇਹਦਾ ਬਣਾ ਦਈਏ ਫਿਰ ਇਹਨਾਂ ਨੂੰ ਕਰ ਦਈਏ ਕਲੈਬ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਫੇਸ ਕੈਨੇਡਾ ਵਾਲਿਓ, ਤੇ ਹਰਪ੍ਰੀਤ ਕੌਰ ਜੀ ਤੂਰ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੇ ਬਾਥ ਐਂਡ ਬੋਡੀ ਵਾਲਿਓ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਫੇਸਿਸ ਮੈਂ ਲੈ ਕੇ ਆਈ।
ਹੁਣ ਦੇਖਦੇ ਆ ਸਾਡਾ ਧੰਨਵਾਦ ਕੌਣ ਕਰਾਉਂਦਾ ਵਾ, ਅਗਲਾ ਗਿਫਟ ਕਿਹਨੂੰ ਆਉਂਦਾ ਵਾ, ਮੈਨੂੰ ਆਉਂਦਾ ਕਿਹਨੂੰ ਆਉਂਦਾ ਵਾ। ਯਾਰ ਧੱਕਾ ਨਾ ਕਰਿਆ ਕਰੋ ਯਾਰ, ਮਾੜਾ ਮੋਟਾ ਯਾਰ ਖਾ ਲਿਆ ਕਰੋ ਗਰੀਬ ਤੇ ਤਰਸ। ਇਹ ਤਾਂ ਹੁਣ ਆਪਦੇ ਲੈ ਕੇ ਆਪ ਨੂੰ ਹੀ ਪਾਉਣੇ ਪੈਂਦੇ ਆ ਯਾਰ, ਇਹਨਾਂ ਦੇ ਨਜ਼ਾਰੇ ਆ ਦੋਹਾਂ ਜਾਣੀਆਂ। ਬਾਕੀ ਹੁਣ ਜਿਵੇਂ ਵਿਆਹਾਂ ਦਾ ਸੀਜ਼ਨ ਚੱਲ ਪਿਆ, ਜੇ ਕਿਸੇ ਨੇ ਸ਼ੇਰਵਾਨੀ ਲਹਿੰਗੇ ਦੀ ਕੋਈ ਵੀ ਕਲੈਬ ਕਰਾਉਣੀ ਹੋਵੇ ਤਾਂ ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਜਾਂ ਕੋਈ ਕੋਟ ਪੈਂਟ ਵਾਲਾ ਮੇਰਾ ਭਰਾ, ਕੋਈ ਕੁੜਤੇ ਪਜਾਮੇ ਵਾਲਾ, ਜਿਵੇਂ ਹੁਣ ਸੀਜ਼ਨ ਚੱਲ ਪਿਆ ਆਪਣੇ ਵਿਆਹਾਂ ਦਾ, ਕਿਸੇ ਨੇ ਵੀ ਕੋਈ ਕਲੈਬ ਕਰਾਉਣੀ ਹੋਵੇ ਤਾਂ ਆਪਾਂ ਕਲੈਬ ਕਰਦੇ ਆ, ਅਵੇਲੇਬਲ ਆ ਸਾਰਾ ਕੁਝ। ਦਿਖਾਈ ਕੀ ਆ ਹੋਰ ਦੀ ਤੁਹਾਡੀ ਤੇ ਇੰਨਾ ਕੁਛ ਆਇਆ ਹੈ
ਸਟ੍ਰੋਬ ਸੀ ਸੀ ਟਿੰਟ। ਯੈਸ, ਆ ਤਾਂ ਮੇਰੇ ਬਾਥ ਐਂਡ ਬਾਡੀ ਬਾਕਸ ਦੀ ਆ। ਜਿਹੜਾ ਜਿਹਾ ਪਾਰਸਲ ਖੋਲਿਆ ਸੀ, ਇੱਕ ਕਰੀਮ ਕਿੱਥੇ ਸੜਤੀ?
ਵੀ ਮੈਨੂੰ ਨਹੀਂ ਪਤਾ ਇੱਕ ਕਰੀਮ ਦਾ ਤਾਂ। ਆਹ ਇਹਦੀ ਵੀ ਬਣਾ ਦੇ ਚੱਲ, ਇਹਨਾਂ ਦੀ ਫੇਸ ਕੈਨੇਡਾ ਵਾਲਿਆਂ ਦੀ ਵੀ ਕਲੈਬ ਕਰਨੀ ਇਹਨਾਂ ਨੂੰ
ਹਾਂ, ਚਲੋ।
ਹੈ। ਚਲੋ ready, one two three, Miss Pooja come on the stage.